ਲਓ ਜੀ, ਅੱਜ ਦੀ ਵੀਡੀਓ ਕਰਦਾ ਸ਼ੁਰੂ, ਜਿਹਦੇ ਵਿੱਚ ਆਉਣਗੇ ਰਿਓਨ ਦੇ ਪਲਾਜੋ ਵਾਲੇ ਸੂਟ। ਬਹੁਤ ਸੋਹਣੇ ਸੋਹਣੇ ਸੂਟ ਨੇ, ਸਾਰੇ ਤੁਹਾਨੂੰ ਦੇਣੇ ਅੱਜ ਆਪਾਂ ਇੱਕੋ ਰੇਟ ਦੇ ਵਿੱਚ ਤੇ ਸ਼ਿਪਿੰਗ ਫ੍ਰੀ ਦੇ ਨਾਲ। ਜੇ ਐਕਸਟਰਾ ਦੇ ਨਾਲ ਦਵਾਂਗੇ ਤਾਂ ਉਹਦਾ ਰੇਟ ਜਿਹੜਾ ਜੇ ਵੱਖਰਾ ਆਊਗਾ, ਨਹੀਂ ਤੇ ਫ੍ਰੀ ਸ਼ਿਪਿੰਗ ਦੇ ਵਿੱਚ ਦਵਾਂਗੇ ਤੁਹਾਨੂੰ। ਕੱਲ ਮੈਂ ਐਕਸਟਰਾ ਪਾਈ ਸੀ ਸ਼ਿਪਿੰਗ ਤੇ ਬਹੁਤ ਸਾਰੇ ਮੈਸੇਜ ਮੈਨੂੰ ਕਸਟਮਰ ਦੇ ਭੈਣਾਂ ਦੇ ਇਹੀ ਆਉਂਦੇ ਸੀਗੇ ਕਿ ਸ਼ਿਪਿੰਗ ਫ੍ਰੀ ਦੇ ਵਿੱਚ ਦਿਓ ਜੀ ਸਾਨੂੰ, ਸ਼ਿਪਿੰਗ ਫ੍ਰੀ 'ਚ ਦਿਓ। ਇਸ ਕਰਕੇ ਆਪਾਂ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਦੇਣ ਲੱਗੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਸੂਟ। ਚੈੱਕ ਕਰਿਓ ਜੀ ਪਹਿਲਾ ਸੂਟ। ਤੇ ਇਹ ਸ਼ਾਨਦਾਰ ਜਿਹਾ ਡਿਜ਼ਾਈਨ ਦੁਬਾਰੇ ਆਪਣੇ ਕੋਲ ਆ ਗਿਆ ਜੇ ਰੀਸਟਾਕ ਦੇ ਵਿੱਚ, ਤੇ ਇਹ ਬਹੁਤ ਜ਼ਿਆਦਾ ਪਸੰਦ ਕੀਤੇ ਤੁਸੀਂ, ਬਹੁਤ ਜ਼ਿਆਦਾ ਡਿਮਾਂਡ ਵੀ ਸੀ ਇਸ ਸੂਟ ਦੀ। ਤੇ ਇਹ ਹੈਗਾ ਜੇ ਇਹਦਾ ਪਲਾਜੋ ਤੇ ਆਹ ਹੈਗੀ ਜੇ ਨਾਲ ਇਹਦੇ ਸ਼ਰਟ ਕਾਟਨ ਦੀ, ਕਾਟਨ ਦਾ ਹੀ ਪਲਾਜੋ ਜੇ। ਰੇਟ ਹੈਗਾ ਜੇ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਬਿਨਾਂ ਦੁਪੱਟਿਆਂ ਤੋਂ ਸੂਟ ਜੇ। ਅੱਜ ਦੀ ਵੀਡੀਓ ਦੇ ਵਿੱਚ ਜਿੰਨੇ ਵੀ ਸੂਟ ਤੁਸੀਂ ਵੇਖੋਗੇ, ਸਾਰੇ ਬਿਨਾਂ ਦੁਪੱਟੇ ਤੋਂ ਜੇ ਤੇ ਸਾਰਿਆਂ ਦਾ ਰੇਟ ਇੱਕੋ ਹੀ ਆਉਣਾ ਜੇ, ਫਲੈਟ ਰੇਟ ਪੰਜ ਸੌ ਪੰਤਾਲੀ ਰੁਪਏ ਵਿਦ ਸ਼ਿਪਿੰਗ। ਇਹਦੇ ਵਿੱਚ ਐਕਸਟਰਾ ਨਹੀਂ ਜੇ, ਕਿਉਂਕਿ ਕੱਲ੍ਹ ਮੈਨੂੰ ਬਹੁਤ ਮੈਸੇਜ ਆਏ ਜਿਹਦੇ ਵਿੱਚ ਸਾਰਿਆਂ ਨੇ ਇਹੀ ਮੈਸੇਜ ਕੀਤੇ ਕਿ ਭਾਜੀ free shipping, free shipping, free shipping. ਸੋ ਅੱਜ ਫ੍ਰੀ ਸ਼ਿਪਿੰਗ ਦੇ ਨਾਲ ਜੇ, ਰੇਟ ਪੰਜ ਸੌ ਪੰਤਾਲੀ ਰੁਪਏ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਚੈੱਕ ਕਰਿਓ, ਬਹੁਤ ਸੋਹਣਾ, ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ, ਬਹੁਤ ਜ਼ਿਆਦਾ ਸ਼ਾਨਦਾਰ ਪ੍ਰਿੰਟ ਤੇ ਸੇਮ ਰੇਟ ਉਹੀ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ, ਬਿਨਾਂ ਦੁਪੱਟੇ ਤੋਂ ਜੇ ਸਾਰੇ ਹੀ ਇਹ। ਤੇ ਇਹਨਾਂ ਦੇ ਬਹੁਤ ਸੋਹਣੇ ਆ ਜਿਹੜੇ ਕੱਟ ਪਏ ਆ, ਲੇਜ਼ਰ ਕਟਿੰਗ ਹੈ ਇਹਨਾਂ ਦੀ ਬਹੁਤ ਟੌਪ ਦੀ। ਤੇ ਇਹ ਤੁਸੀਂ ਪਲਾਜੋ ਬਣਾ ਸਕਦੇ ਜੇ ਇਹਨਾਂ ਦੇ ਬੜੇ ਆਰਾਮ ਦੇ ਨਾਲ। ਤੇ ਪ੍ਰਿੰਟ ਸ਼ਰਟ ਤੁਸੀਂ ਲੈ ਸਕਦੇ ਜੇ, ਵੱਡੇ ਪਰ ਦੇ ਵਿੱਚ ਸ਼ਰਟ ਆਊ ਜੇ ਇੱਕ ਸੱਤਰ ਦੀ ਤੇ ਪਲਾਜੋ ਜਿਹੜਾ ਆਊਗਾ ਜੇ ਢਾਈ ਮੀਟਰ ਦੇ ਕਰੀਬ। ਰੇਟ ਉਹੀ ਸੇਮ ਪੰਜ ਸੌ ਪੰਤਾਲੀ ਰੁਪਏ। ਤੇ ਇਸ ਤੋਂ ਬਾਅਦ ਆ ਜਿਹੜੇ ਪ੍ਰਿੰਟ ਨੇ, ਇਹ ਵੀ ਆ ਗਏ ਜੇ ਆਪਣੇ ਕੋਲ ਦੁਬਾਰੇ ਰੀਸਟਾਕ ਦੇ ਵਿੱਚ, ਤੇ ਕੁਝ ਨਵੇਂ ਐਡ ਹੋਏ ਜੇ, ਕੁਝ ਇਹਦੇ ਵਿੱਚ ਰੀਸਟਾਕ ਹੋਏ ਜੇ। ਤੇ ਇਹ ਤੁਸੀਂ ਬਹੁਤ ਸ਼ਾਨਦਾਰ ਸ਼ਰਟ ਦਾ ਫੈਬਰਿਕ ਹੈਗਾ ਜੇ ਕਾਟਨ ਦਾ, ਸਰਪਲਸ ਦਾ, ਨਾਲ ਹੈਗਾ ਜੇ ਪਲਾਜੋ ਕਾਟਨ ਦਾ। ਰੇਟ ਹੈਗਾ ਜੇ ਇਹਦਾ ਵੀ ਸੇਮ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਤੇ ਇੱਕ ਆਹ ਸਾਡਾ ਸਭ ਤੋਂ ਵਾਇਰਲ ਜਿਹੜਾ ਡਿਜ਼ਾਈਨ ਸੀ, ਪ੍ਰਿੰਟ ਸੀਗਾ ਜਿਗ ਜੈਗ ਵਾਲਾ, ਇਹ ਵੀ ਆ ਗਿਆ ਜੇ ਰਿਪੀਟ ਤੇ। ਰੇਟ ਆ ਗਿਆ ਜੇ ਇਹਦਾ ਵੀ ਸੇਮ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਤੇ ਬਲੈਕ ਬਲੈਕ ਦੇ ਨਾਲ ਬਹੁਤ ਸੋਹਣਾ ਓਬਲੀਕ ਦਾ ਬਹੁਤ ਪਿਆਰਾ ਜਿਹਾ ਪ੍ਰਿੰਟ ਤੇ ਬਹੁਤ ਪਿਆਰਾ ਜਿਹਾ ਡਿਜ਼ਾਈਨ। ਰੇਟ ਉਹੀ ਸੇਮ ਪੰਜ ਸੌ ਪੰਤਾਲੀ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ ਪਲਾਜੋ ਸੂਟ। ਤੇ ਆਹ ਆਪਣੇ ਕੋਲ ਇੱਕੋ ਸੂਟ ਹੀ ਜੇ ਇਸ ਟਾਈਮ ਦੇ ਉੱਤੇ, ਇਹ ਵੀ ਤੁਸੀਂ ਲੈ ਸਕਦੇ ਜੇ। ਛੋਟਾ ਛੋਟਾ ਪ੍ਰਿੰਟ ਜੇ ਇਹਦੇ ਵਿੱਚ, ਪ੍ਰਿੰਟ ਦੇ ਵਿੱਚ ਵੀ ਬਹੁਤ ਸੋਹਣੇ ਜਿਹੜੇ ਛੋਟੇ ਛੋਟੇ ਪੀਚ ਕਲਰ ਦੇ ਫਲਾਵਰ ਨੇ ਤੇ ਸੇਮ ਨਾਲ ਮੈਚਿੰਗ ਜੇ। ਤੇ ਇਹ ਆਪਣੇ ਕੋਲ ਹੈਗਾ ਜੇ ਇੱਕੋ ਹੀ ਸੂਟ ਸਿੰਗਲ ਬਸ, ਰੇਟ ਪੰਜ ਸੌ ਪੰਤਾਲੀ ਰੁਪਏ। ਤੇ ਆ ਵੀ ਪ੍ਰਿੰਟ ਚੈੱਕ ਕਰੋ ਜੀ, ਕਿੰਨਾ ਸੋਹਣਾ ਪ੍ਰਿੰਟ ਨੇ ਤੇ ਬਾਟਮ ਇਹਦੇ ਨਾਲ ਜਿਹੜੀ ਜੇ ਪਲਾਜੋ ਦੀ ਬਹੁਤ ਜ਼ਿਆਦਾ ਸ਼ਾਨਦਾਰ ਜੇ। ਇਹ ਤੁਸੀਂ ਬਣਾ ਸਕਦੇ, ਇਹਦੀ ਤੁਸੀਂ ਬਾਟਮ ਵੀ ਬਣਾ ਸਕਦੇ ਜੇ, ਪਲਾਜੋ ਵੀ ਬਣਾ ਸਕਦੇ ਜੇ। ਕਈ ਕਸਟਮਰ ਨੇ ਤਾਂ ਇਹਨਾਂ ਦੀਆਂ ਸ਼ਰਟ ਬਣਾਈਆਂ ਨੇ ਤੇ ਇਹਨਾਂ ਦੇ ਨਾਲ ਬਣਾਈਆਂ ਆ, ਇਹ ਸੱਚ ਪਲਾਜੋ ਨੇ, ਇਹਨਾਂ ਦੀਆਂ ਸ਼ਰਟ ਬਣਾਈਆਂ, ਇਹਨਾਂ ਦੇ ਪਲਾਜੋ ਬਣਾਏ, ਮੈਂ ਉਲਟ ਬੋਲ ਗਿਆ। ਇਹਦੀਆਂ ਬਣਾਈਆਂ ਜੇ ਸ਼ਰਟਾਂ ਤੇ ਇਹਦੇ ਬਣਾਏ ਜੇ ਪ੍ਰਿੰਟ ਪਲਾਜੋ ਜਾਂ ਬਾਟਮ। ਬਹੁਤ ਪਿਆਰਾ ਸਟੱਫ ਜੇ, ਬਹੁਤ ਜ਼ਿਆਦਾ ਸੋਹਣਾ ਸਟਾਕ ਜੇ, ਤੇ ਤੁਸੀਂ ਵੀ ਇਦਾਂ ਦੇ ਡਿਜ਼ਾਈਨ ਜਿਹੜੇ ਜੇ ਉਲਟ ਪੁਲਟ ਬਣਾ ਸਕਦੇ ਜੇ।
ਤੇ ਆ ਵੀ ਕਰੋ ਚੈੱਕ, ਇਹਦੇ ਨਾਲ ਵੀ ਮਿਲ ਜੂਗਾ ਬਲੈਕ। ਇਹ ਵੀ ਬੜਾ ਪਿਆਰਾ ਸਟੱਫ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਆਨਲਾਈਨ ਤੇ ਆਫਲਾਈਨ। ਤੇ ਅੱਗੇ ਆ ਵੀ ਕਰੋ ਚੈੱਕ, ਪੀਚ ਦੇ ਨਾਲ ਆ ਗਿਆ ਜੇ ਫਿਰ ਇੱਕ ਬਹੁਤ ਸੋਹਣਾ ਸ਼ੇਡ ਤੇ ਬਹੁਤ ਜ਼ਿਆਦਾ ਪਿਆਰਾ ਜਿਹਾ print, shipping free all over India ਦੇ ਵਿੱਚ, ਰੇਟ ਉਹੀ ਸੇਮ ਪੰਜ ਸੌ ਪੰਤਾਲੀ ਰੁਪਏ। ਆ ਲਓ ਜੀ, ਆ ਵੀ ਆ ਗਿਆ ਜੇ ਸ਼ਾਨਦਾਰ ਜਿਹਾ ਪ੍ਰਿੰਟ, ਇਹ ਵੀ ਆ ਗਿਆ ਪੀਚ ਦੇ ਨਾਲ, ਬੀਚ ਵਾਲਾ ਪ੍ਰਿੰਟ ਤੇ ਪੀਚ ਵਾਲੇ ਪਲਾਜੋ ਦੇ ਨਾਲ, ਰੇਟ ਸੇਮ ਉਹੀ ਪੰਜ ਸੌ ਪੰਤਾਲੀ। ਤੇ ਆ ਲਓ ਜੀ, ਆ ਵੀ ਆ ਗਏ ਜੇ ਆਪਣੇ ਕੋਲ ਜਿਹੜੇ ਪਲਾਜੋ ਤੁਸੀਂ ਬਹੁਤ ਜ਼ਿਆਦਾ ਡਿਮਾਂਡ ਕਰਦੇ ਹੋ। ਇਹਦੇ ਵਿੱਚ ਨਾ ਇੱਕ ਚੀਜ਼ ਮੈਂ ਹੁਣੇ ਕਲੀਅਰ ਕਰ ਦਿੰਦਾ ਜੇ, ਜਿਹੜੇ ਪ੍ਰਿੰਟ ਦੇ ਨਾਲ ਜਿਹੜਾ ਪਲਾਜੋ ਲੱਗਾ ਜੇ ਉਹੀ ਮੈਂ ਭੇਜੂੰਗਾ ਜੇ। ਕਸਟਮਰ ਕੀ ਕਰਦੇ ਸੀਗੇ ਪਿਛਲੀ ਵਾਰੀ ਵੀਡੀਓ ਦੇ ਵਿੱਚ, ਜਿੱਦਾਂ ਕਿਸੇ ਨੂੰ ਆਹ ਪਸੰਦ ਆ ਤੇ ਥੱਲੇ ਵਾਲਾ ਪ੍ਰਿੰਟ ਪਸੰਦ ਆ ਤੇ ਕਸਟਮਰ ਕਹਿ ਦਿੰਦਾ ਸੀ ਭਾਜੀ ਇਹਦੇ ਨਾਲ ਆਹ ਪਲਾਜੋ ਲਾ ਕੇ ਭੇਜੋ। ਇਦਾਂ ਨਹੀਂ ਜੇ ਹੋਣਾ, ਕਿਉਂਕਿ ਮੁੜ ਕੇ ਦੂਜੇ ਪ੍ਰਿੰਟ ਜਿਹੜੇ ਆ ਉਹ ਫਿਰ ਉਦਾਂ ਹੀ ਅੜੇ ਰਹਿ ਜਾਂਦੇ ਆ। ਸੋ ਜਿਹੜੇ ਜਿਹੜੇ ਪ੍ਰਿੰਟ ਜਿਹੜੇ ਜਿਹੜੇ ਪਲਾਜੋ ਦੇ ਨਾਲ ਲੱਗੇ ਆ ਉਹੀ ਭੇਜੂੰਗਾ ਮੈਂ ਜੇ। ਤੇ ਇਹ ਕਨਫਿਊਜ਼ਨ ਜਿਹੜੀ ਤੁਹਾਡੀ ਮੈਂ ਹੁਣੇ ਕਲੀਅਰ ਕਰ ਦਿੰਦਾ, ਪਲੀਜ਼ ਇਹ ਗੱਲ ਨੂੰ ਨੋਟ ਕਰ ਲਿਓ। ਰੇਟ ਬਹੁਤ ਪਿਆਰਾ ਜੇ, ਸੂਟ ਬਹੁਤ ਸੋਹਣੇ ਜੇ, ਪਲਾਜੋ ਤੁਸੀਂ ਇਦਾਂ ਬਣਾ ਸਕਦੇ ਜੇ। ਇਹਦੀ ਸ਼ਰਟ ਦੀ ਕੱਟ ਆਉਣੀ ਜੇ ਸਵਾ ਦੋ ਮੀਟਰ ਪਲੱਸ ਦੀ, ਤੇ ਇਹਦੀ ਕੱਟ ਜਿਹੜੀ ਆਉਣੀ ਜੇ ਇਹ ਆਉਣੀ ਜੇ ਡੇਢ ਮੀਟਰ ਦੀ। ਰੇਟ ਉਹੀ ਆਊਗਾ ਜੇ ਸੇਮ ਪੰਜ ਸੌ ਪੰਤਾਲੀ ਰੁਪਏ ਬਿਨਾਂ ਦੁਪੱਟੇ ਤੋਂ, shipping free all over India 'ਚ। ਤੇ ਚੈੱਕ ਕਰੀ ਜਾਇਓ, ਜਿਹੜੇ ਜਿਹੜੇ ਪ੍ਰਿੰਟ ਨਾਲ ਲੱਗੇ ਇਹਨਾਂ ਦੇ ਉਹੀ ਉਹੀ ਪ੍ਰਿੰਟ ਜਿਹੜੇ ਜੇ ਆਉਣੇ ਆ। ਤੇ ਇਹ ਤੁਹਾਨੂੰ ਮਿਲਣਗੇ ਜੇ ਬਹੁਤ ਸੋਹਣੇ ਪਲਾਜੋ ਸੂਟ ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ। ਚੈੱਕ ਕਰੀ ਜਾਇਓ ਜੀ। ਆ ਲਓ ਜੀ, ਡਿਜ਼ਾਈਨ ਬਹੁਤ ਸੋਹਣੇ ਜੇ, ਪ੍ਰਿੰਟ ਬਹੁਤ ਸ਼ਾਨਦਾਰ ਨੇ ਤੇ ਤੁਸੀਂ ਵੀ ਆਪਣੀ ਮਨਪਸੰਦ ਦਾ ਪਲਾਜੋ ਜਿਹੜਾ ਜੇ ਬੁੱਕ ਕਰ ਸਕਦੇ ਜੇ। ਤੇ ਆ ਵੀ ਪ੍ਰਿੰਟ ਚੈੱਕ ਕਰਿਓ ਜੀ, ਕਿੰਨਾ ਸੋਹਣਾ ਪ੍ਰਿੰਟ ਆ ਤੇ ਬਹੁਤ ਜ਼ਿਆਦਾ ਸੋਹਣਾ ਇਹਦੇ ਨਾਲ ਪਲਾਜੋ ਡਿਜ਼ਾਈਨਰ। ਤੇ ਆਹ ਫਲਾਵਰ ਵਾਲੇ ਪ੍ਰਿੰਟ ਜਿਹੜੇ ਸੀਗੇ ਇਹਦੇ ਵਿੱਚ ਵੀ ਆਹ ਪਲਾਜੋ ਜਿਹੜੇ ਸੀ ਇਹ ਬਹੁਤ ਜ਼ਿਆਦਾ ਤੁਸੀਂ ਇਹਨਾਂ ਦੀ ਡਿਮਾਂਡ ਕੀਤੀ ਸੀ, ਇਹ ਵੀ ਰੀਸਟਾਕ ਹੋਇਆ ਜੇ ਸਟਾਕ ਦੁਬਾਰੇ, ਤੇ ਰੇਟ ਉਹੀ ਸੇਮ ਦੇ ਨਾਲ ਜੇ ਪੰਜ ਸੌ ਪੰਤਾਲੀ ਰੁਪਈਆਂ ਦੇ ਨਾਲ। ਆ ਵੀ ਸ਼ਾਨਦਾਰ ਜਿਹਾ ਜਿਹੜਾ ਹੈਗਾ ਪ੍ਰਿੰਟ, ਇਹ ਵੀ ਤੁਸੀਂ ਪਹਿਲਾਂ ਪਿਛਲੀਆਂ ਵੀਡੀਓ 'ਚ ਵੇਖਿਆ ਹੋਊਗਾ। ਤੇ ਇੱਕ ਆਹ ਪ੍ਰਿੰਟ ਸੀਗਾ, ਇਹਦੀ ਵੀ ਬੜੀ ਜ਼ਿਆਦਾ ਡਿਮਾਂਡ ਸੀਗੀ, ਆਹ ਤਾਂ ਤੁਸੀਂ ਮੇਰੀਆਂ ਬਹੁਤ ਸਾਰੀਆਂ ਵੀਡੀਓ 'ਚ ਵੇਖਿਆ ਹੋਣਾ। ਇਹ ਵੀ ਰੀਸਟਾਕ ਹੋਇਆ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆ ਵੀ ਬੜਾ ਵੱਖਰਾ ਜਿਹਾ ਆਰਟੀਕਲ ਤੁਹਾਡੇ ਲਈ ਲੈ ਕੇ ਆਏ ਆਪਾਂ, ਇਹ ਵੀ ਤੁਹਾਨੂੰ ਮਿਲ ਜਾਣਾ ਜੇ ਬੜੀ ਸਸਤੀ ਜਿਹੀ ਰੇਂਜ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਮਿਲੂਗਾ ਜੇ ਸਾਰੀ ਸ਼ਰਟ ਜਿਹੜੀ ਫਰੰਟ ਬਣੀ ਢਾਈ ਮੀਟਰ ਦੇ ਕਰੀਬ। ਇਹਦਾ ਫੈਬਰਿਕ ਹੈਗਾ ਜੇ ਮਸਲੀਨ ਦਾ ਤੇ ਬਾਟਮ ਹੈਗੀ ਜੇ ਇਹਦੇ ਨਾਲ ਰਿਓਨ ਦੀ, ਪਲਾਜੋ ਰਿਓਨ ਦਾ ਜੇ, ਬਾਟਮ ਮਸਲੀਨ ਦੀ ਜੇ, ਸ਼ਰਟ ਜਿਹੜੀ ਸੌਰੀ ਸ਼ਰਟ ਮਸਲੀਨ ਦੀ ਜੇ, ਬਾਟਮ ਪਲਾਜੋ ਜਿਹੜਾ ਜੇ ਉਹ ਰਿਓਨ ਦਾ ਜੇ। ਤੇ ਇਹ ਮਸਲੀਨ ਦੀ ਸ਼ਰਟ ਦੀ ਕੱਟ ਆਉਣੀ ਜੇ ਢਾਈ ਮੀਟਰ ਦੇ ਕਰੀਬ ਤੇ ਇਹਦੀ ਜਿਹੜੀ ਜੇ ਇਹਦੀ ਆਉਣੀ ਆ ਦੋ ਮੀਟਰ। ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਏ ਬਿਨਾਂ ਦੁਪੱਟੇ ਤੋਂ।
ਇਹ 'ਚ ਕਲਰ ਹੋਣੇ?
ਹਾਂ, ਇਹਦੇ ਚ ਕਲਰ ਮਿਲ ਜਾਣਗੇ। ਇਹਦੇ ਵਿੱਚ ਦੂਜਾ ਥੱਲੇ ਵਾਲਾ ਡਿਜ਼ਾਈਨ ਦੇ ਉਹਦੇ ਵਿੱਚ ਕਲਰ ਹੈਗੇ, ਇਹਦੇ ਵਿੱਚ ਕਲਰ ਨਹੀਂ ਹੈਗੇ, ਇਹ ਸਿੰਗਲ ਕਲਰ ਹੀ ਆ। ਇਸ ਤੋਂ ਬਾਅਦ ਥੱਲੇ ਜਿਹੜਾ ਡਿਜ਼ਾਈਨ ਆ ਉਹਦੇ ਵਿੱਚ ਕਲਰ ਮਿਲ ਜਾਣਗੇ ਜੀ। ਆਹ ਲਓ ਜੀ, ਆਹ ਚੈੱਕ ਕਰਿਓ ਜੀ ਡਿਜ਼ਾਈਨ, ਸਭ ਤੋਂ ਸੁਪਰ ਡੁਪਰ ਹਿੱਟ ਡਿਜ਼ਾਈਨ ਸੀਗਾ ਸਾਡਾ ਇਹ, ਤੇ ਉਹਦੇ ਵਿੱਚ ਆਪਾਂ ਤਿਆਰ ਕਰਾ ਕੇ ਦਿੱਤੇ ਤੁਹਾਨੂੰ ਬਿਨਾਂ ਦੁਪੱਟਿਆਂ ਤੋਂ, ਬਿਨਾਂ ਕੀ ਕਹਿੰਦੇ ਹੁੰਦੇ ਆ ਚੁੰਨੀਆਂ ਤੋਂ, ਕੋਈ ਵੀ ਇਹਦੇ ਨਾਲ ਪੈਚ ਨਹੀਂ, ਕੋਈ ਕੁਛ ਨਹੀਂ, ਬਹੁਤ ਟੌਪ ਦੀ ਕੁਆਲਿਟੀ ਦੇ ਨਾਲ ਜੇ। ਇਹਦਾ ਵੀ ਫੈਬਰਿਕ ਜਿਹੜਾ ਜੇ ਮਸਲੀਨ ਦਾ ਜੇ, ਪਲਾਜੋ ਰਿਓਨ ਦਾ ਜੇ। ਤੇ ਤੁਸੀਂ ਇਹ ਸਾਰੀ ਇਹ ਪ੍ਰਿੰਟ ਨਹੀਂ ਕਿ ਐਮਬ੍ਰੋਇਡਰੀ ਆ, ਥ੍ਰੈਡ ਵਰਕ ਆ ਸਾਰਾ ਹੀ। ਤੁਸੀਂ ਵੇਖ ਸਕਦੇ ਜੇ ਕਿੰਨਾ ਸੋਹਣਾ ਤੇ ਕਿੰਨੀ ਸਫਾਈ ਦੇ ਨਾਲ ਵਰਕ ਹੋਇਆ। ਤੇ ਲੈਂਥ ਦੀ ਗੱਲ ਕਰੀਏ ਇਹਦੀ ਤਾਂ ਇਹਦੀ ਬਤਾਲੀ ਤੱਕ ਲੈਂਥ ਜਿਹੜੀ ਰੈਡੀ ਹੋ ਜਾਂਦੀ ਜੇ। ਬਾਕੀ ਇਹਦੇ ਵਿੱਚ ਤੁਹਾਨੂੰ ਮੈਂ ਕਲਰ ਦਿਖਾ ਦਿੰਦਾ। ਆ ਲਓ ਜੀ, ਇੱਕ ਆਹ ਕਲਰ ਚੈੱਕ ਕਰ ਲਿਓ, ਤੇ ਇੱਕ ਇਹਦੇ ਵਿੱਚ ਆ ਗਿਆ ਜੇ ਮੋਰ ਪੰਖੀਆ ਕਲਰ, ਤੇ ਇੱਕ ਆ ਗਿਆ ਜੇ ਲਾਈਟ ਗ੍ਰੇ ਸ਼ੇਡ, ਤੇ ਆ ਲਓ ਜੀ, ਆ ਵੀ ਕਰ ਲਿਓ ਚੈੱਕ। ਇੱਕ ਆ ਗਈ ਮਾਊਸ ਕਲਰ। ਤੇ ਆ ਜੇ ਇਹਦੀਆਂ ਸ਼ੇਡਾਂ ਚਾਰ ਇਹਦੇ ਨਾਲ ਮਿਲ ਜਾਣਗੇ ਜੇ। ਪਲਾਜੋ ਤੁਹਾਨੂੰ ਸਾਰਿਆਂ ਦੇ ਨਾਲ ਰਿਓਨ ਦੇ, ਕੱਟ ਸੇਮ ਆਊਗੀ ਜੇ। ਤੇ ਆ ਲਓ ਜੀ, ਕਰ ਲਓ ਚੈੱਕ ਇਹਨਾਂ ਨੂੰ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਬਾਕੀ ਤੁਸੀਂ ਹੋਰ ਨਵੇਂ ਸੂਟ ਤੇ ਨਵਾਂ ਸਟਾਕ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰਿਓ, Instagram page ਨੂੰ ਕਰਿਓ ਫੋਲੋ। ਲਓ ਜੀ, ਸੋਹਣੇ ਸੋਹਣੇ ਪ੍ਰਿੰਟ ਤੁਹਾਨੂੰ ਆਪਾਂ ਦੇ ਦਿੱਤੇ ਆ, ਜਿਹਦੇ ਵਿੱਚ ਆ ਗਏ ਸਾਰੇ ਸੂਟ ਪਲਾਜੋ ਵਾਲੇ, ਬੜੇ ਟੌਪ ਟੌਪ ਦੇ ਘੈਂਟ ਘੈਂਟ ਜੀ। ਤੇ ਇੱਥੇ ਵੀਡੀਓ ਕਰਦੇ ਆਪਾਂ ਸਮਾਪਤ, ਤੇ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸੂਟਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।